ਪਹਿਲਾਂ ਤਾਂ ਮੈਂ ਸਮਝਦਾ ਭਾਰਤ ਸਰਕਾਰ ਨੇ ਅਤੀ ਗੰਭੀਰ ਹੜ੍ਹਾਂ ਦੀ ਸਥਿਤੀ ਪੰਜਾਬ ਨੂੰ ਡਿਕਲੇਅਰ ਕੀਤਾ ਉਸ ਕੈਟਾਗਰੀ ਚ ਇਹ ਇੱਕ ਚੰਗਾ ਕਦਮ ਹਰ ਅਸਲੀਅਤ ਆ ਅਸਲੀਅਤ ਤੋਂ ਕੇਂਦਰ ਜਾਣੂ ਹੋ ਕੇ ਇਹ ਤੇ ਅਮਲ ਕਰਨ ਲੱਗਾ ਕਿ ਚੰਗੀ ਗੱਲ ਆ ਔਰ ਇਹਦਾ ਲਾਹਾ ਲੈਣ ਦੀ ਗੱਲ ਆ ਮੈਂ ਸਮਝਦਾ ਕਿ ਪੰਜਾਬ ਸਰਕਾਰ ਨੇ 26 ਤੋਂ 29 ਸਤੰਬਰ ਨੂੰ ਜਿਹੜਾ ਵਿਸ਼ੇਸ਼ ਸੈਸ਼ਨ ਸਦਿਆ ਇਹ ਵੀ ਚੰਗੀ ਗੱਲ ਆ ਪਰ ਮੈਂ ਪੰਜਾਬ ਸਰਕਾਰ ਨੂੰ ਜ਼ਰੂਰ ਕਹਿਣਾ ਚਾਹਾਂਗਾ ਕਿ ਪਹਿਲੇ ਵਿਸ਼ੇਸ਼ ਸੈਸ਼ਨਾਂ ਵਾਲਾ ਹਾਲ ਨਾ ਹੋਵੇ ਕਿਉਂਕਿ ਹਾਲਤ ਬੜੇ ਗੰਭੀਰ ਨੇ ਚਿੰਤਾਜਨਕ ਨੇ ਔਰ ਇਹਨੂੰ ਗੰਭੀਰਤਾ ਨਾਲ ਹੀ ਲੈਣ ਦੀ ਲੋੜ ਆ ਜੇ ਕੇਂਦਰ ਇਹਨੂੰ ਗੰਭੀਰਤਾ ਨਾਲ ਲੈ ਰਿਹਾ ਤਾਂ ਪੰਜਾਬ ਸਰਕਾਰ ਨੂੰ ਗੰਭੀਰਤਾ ਨਾਲ ਲੈਣ ਦੀ ਲੋੜ ਆ ਔਰ ਵਿਸ਼ੇਸ਼ ਸੈਸ਼ਨ ਦੇ ਦੌਰਾਨ ਕੁਝ ਜਿੱਥੇ ਤੱਕ ਫੌਰੀ ਮਦਦ ਦੀ ਲੋੜ ਆ مالی ਮਦਦ ਦੀ ਲੋੜ ਆ ਉਹ ਤਾਂ ਗੱਲਾਂ ਕਰਨੀਏ ਕਰਨੀਆਂ ਨੇ ਉਹਦਾ ਨਿਯਮਾਂ ਅਨੁਸਾਰ ਮੈਂ ਸਮਝਦਾ ਲੈਣ ਦੀ ਲੋੜ ਹੈ ਹੀ ਹੈ ਪਰ ਖਾਸ ਤੌਰ ਤੇ ਪੱਕੇ ਬੰਦੋਬਾਸਤ ਸਥਾਈ ਬੰਦੋਬਾਸਤ ਹੜਾਂ ਦੀ ਮਾਰ ਤੋਂ ਪੰਜਾਬ ਨੂੰ ਕਰਨ ਲਈ ਉਹ ਵਿਵਸਥਾ ਬਣਾਉਣ ਲਈ ਪੰਜਾਬ ਤੇ ਅਸੈਂਬਲੀ ਦੇ ਵਿਸ਼ੇਸ਼ ਸੈਸ਼ਨ ਦੇ ਵਿੱਚ ਐਸੇ ਰੈਜੂਲੇਸ਼ਨ ਆਉਣੇ ਚਾਹੀਦੇ ਨੇ ਤਾਂ ਕਿ ਹੜ੍ਹਾਂ ਦੀ ਮਾਰ ਤੋਂ ਪੰਜਾਬ ਨੂੰ ਪੱਕੇ ਤੌਰ ਤੇ ਬਚਾਇਆ ਜਾ ਸਕੇ ਸਭ ਤੋਂ ਪਹਿਲੀ ਗੱਲ ਤਾਂ ਪੰਜਾਬ ਨੂੰ ਬੀਮਾ ਯੋਜਨਾ ਦਾ ਪੰਜਾਬ ਦੀ ਖੇਤੀ ਨੂੰ ਬੀਮਾ ਯੋਜਨਾ ਵਿੱਚ ਲਿਆਉਣ ਦੀ ਲੋੜ ਆ ਸਾਰੇ ਹਿੰਦੁਸਤਾਨ 'ਚ ਇਕੱਲਾ ਪੰਜਾਬ ਆ ਜਿਹੜਾ ਜਿੱਦੀ ਖੇਤੀ ਸੈਕਟਰ ਬੀਮਾ ਦੇ ਵਿੱਚ ਨਹੀਂ ਤੇ ਪੰਜਾਬ ਨੂੰ ਪ੍ਰਧਾਨ ਮੰਤਰੀ ਫਸਲ ਬੀਮਾ ਯੋਜਨਾ ਦੇ ਤਹਿਤ ਲਿਆਉਣ ਲਈ ਪੰਜਾਬ ਦੀਆਂ ਸ਼ਰਤਾਂ ਤੇ ਕੇਂਦਰ ਨੂੰ ਬਣਾਉਣਾ ਚਾਹੀਦਾ ਔਰ ਕੇਂਦਰ ਤੇ ਜ਼ੋਰ ਪਾਉਣਾ ਚਾਹੀਦਾ ਤੇ ਕਿਸ਼ਤਾਂ ਜਿਹੜੀਆਂ ਨੇ ਕੇਂਦਰ ਸਰਕਾਰ ਭਰੇ ਕਿਉਂਕਿ ਸਾਰੇ ਹਿੰਦੁਸਤਾਨ ਵਾਸਤੇ ਪੰਜਾਬ ਅਨਾਜ ਪੈਦਾ ਕਰਦਾ ਆਪ ਦੇ ਲਈ ਤਾਂ ਸਿਰਫ 5% ਵੀ ਅਨਾਜ ਪੰਜਾਬ ਪੈਦਾ ਨਹੀਂ ਕਰਦਾ ਬਾਕੀ 95% ਤਾਂ ਸਾਰੇ ਹਿੰਦੁਸਤਾਨ ਲਈ ਪੈਦਾ ਕਰਦਾ ਤੇ ਕਿਸ਼ਤਾ ਫਿਰ ਕੇਂਦਰ ਸਰਕਾਰ ਪਰੇ ਜਾਂ ਜੇ ਥੋੜਾ ਬਹੁਤਾ ਹੈ ਤਾਂ 50 ਸਰਕਾਰ ਪਰ ਇਹਦਾ ਕੁਝ ਹਿੱਸਾ ਕਿਸਾਨ ਤੋਂ ਨਾ ਲਿਆ ਜਾਵੇ ਪਾ ਇਹਨੂੰ ਬੀਮਾ ਯੋਜਨਾ ਦੇ ਵਿੱਚ ਜ਼ਰੂਰੀ ਲਿਆਉਣਾ ਖੇਤੀ ਸੈਕਟਰ ਨੂੰ ਚਾਹੀਦਾ ਨਹੀਂ ਪੰਜਾਬ ਸਰਕਾਰ ਆਪਦੀ ਬੀਮਾ ਯੋਜਨਾ ਬਣਾਵੇ ਜਾਂ ਕੇਂਦਰ ਦੀ ਪ੍ਰਧਾਨ ਮੰਤਰੀ ਫਸਲ ਬੀਮਾ ਯੋਜਨਾ ਤੇ ਨਹੀਂ ਸ਼ਾਮਲ ਹੋਣਾ ਤਾਂ ਪੰਜਾਬ ਨੂੰ ਅ ਵਿਸ਼ੇਸ਼ ਸੈਸ਼ਨ ਦੇ ਦੌਰਾਨ ਆਪਣੀ ਬੀਮਾ ਯੋਜਨਾ ਖੇਤੀ ਸੈਕਟਰ ਦੇ ਲਈ ਲੈ ਕੇ ਆਉਣੀ ਚਾਹੀਦੀ ਆ ਦੂਜੀ ਗੱਲ ਜਿਹੜੀ ਆ ਪਹਾੜਾਂ ਦੀ ਸਥਿਤੀ ਲਈ ਖੁਦ ਪ੍ਰਧਾਨ ਮੰਤਰੀ ਜੀ ਨੇ ਮੰਨਿਆ ਕਿ ਭਾਗੜਾ ਡੈਮ ਦੇ ਵਿੱਚ 25% ਗਾਰ ਭਰੀਆ ਹੈ ਵੀ ਸੱਚ ਤੇ ਅੰਤਰਰਾਸ਼ਟਰੀ ਕਾਨੂੰਨ ਜਿਹੜਾ ਡਿਕਾ ਬਣਿਆ ਹੋਇਆ ਤੇ ਇਹਨੂੰ ਭਾਵੇਂ ਡਿਪਲੋਮੈਟਿਕ ਲੈਵਲ ਤੇ ਹੱਲ ਕੀਤਾ ਜਾਵੇ ਇਹਦੀ ਮਾਰ ਕੱਲਾ ਪੰਜਾਬ ਨੂੰ ਝੱਲੇ ਤੇ ਪੰਜਾਬ ਨੂੰ ਮਾਰ ਝਲਨੀ ਪੈ ਰਹੀ ਆ ਅੰਤਰਰਾਸ਼ਟਰੀ ਕਾਨੂੰਨ ਅਡਿਕਾ ਬੜਿਆ ਖੜਾ ਤੇ ਇਹਦੇ ਲਈ ਡਿਪਲੋਮੈਟਿਕ ਲੈਵਲ ਤੇ ਯਤਨ ਹੋਣੇ ਚਾਹੀਦੇ ਨੇ ਪੰਜਾਬ ਨੂੰ ਬਚਾਉਣ ਲਈ ਭਾਗੜਾ ਡੈਮ ਨੂੰ ਡੀਸੇਲਟ ਕਰਨ ਲਈ ਮੈਂ ਸਮਝਦਾ ਵਿਵਸਥਾ ਬਣਾਉਣੀ ਚਾਹੀਦੀ ਹੈ ਵੈਸੇ ਤਾਂ ਪੌਂਗ ਡੈਮ ਤੇ ਵੀ ਰੰਜੀ ਸਾਗਰ ਡੈਮ ਤੇ ਵੀ ਜਿੱਦਾਂ ਡੈਮ ਦੇ ਵਿੱਚ ਗਾਰ ਆ ਉਹ ਗਾਰ ਕੱਢਣ ਦੀ ਵਿਵਸਥਾ ਬਣਾਵੇ ਖਾਸ ਤੌਰ ਤੇ ਪੰਜਾਬ ਐਸੈਂਬਲੀ ਦੇ ਵਿੱਚ ਮੈਂ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਕਹਿਣਾ ਚਾਹਾਂਗਾ ਕਿ ਵਿਸ਼ੇਸ਼ ਸੈਸ਼ਨ ਦੇ ਵਿਸ਼ੇਸ਼ এজেন্ডੇ ਦੇ ਤੌਰ ਤੇ ਪੰਜਾਬ ਦੇ ਜਿਹੜੇ ਚੈਕ ਡੈਮ ਨੇ 29 ਚੈਕ ਡੈਮ ਨੇ ਮਹਾਲੀ ਤੋਂ ਲੈ ਕੇ ਪਠਾਨਕੋਟ ਤੱਕ 29 ਦੇ 29 ਗਾਰਨਾ ਭਰੇ ਹੋਏ ਨੇ 29 ਦੇ 29 ਦੇ ਵਿੱਚ ਪਾਣੀ ਨਹੀਂ ਰੁਕਦਾ ਤੇ ਉਹਨਾਂ ਵਿੱਚੋਂ ਨਿਕ ਪਾਈਪਾਂ ਰਾਹੀਂ ਜਿਹੜਾ ਪਾਣੀ ਸंचाई ਲਈ ਵਰਤਿਆ ਜਾਂਦਾ ਉਹ ਵੀ ਰੇਤ ਨਾਲ ਭਰੇ ਹੋਏ ਨੇ ਤੋਂ ਇਹਨੂੰ ਡੀਸੇਲਟ ਕਰ ਲਈ ਗਵਰਨਮੈਂਟ ਆਫ ਇੰਡੀਆ ਦਾ এনवायरमेंट ਮਤਰਾਲਾ ਜਿਹੜਾ ਢਿੱਕਾ ਬਣਿਆ ਉਹ ਰਿਕਾ ਦੂਰ ਕਰਾਉਣ ਲਈ ਉਹ ਵੀ ਯਤਨ ਖੁਣਾ ਚਾਹੀਦਾ ਤੀਜੀ ਗੱਲ ਘੱਗਰ ਨੂੰ ਚੈਨਲਾਈਜ਼ ਕਰਨ ਲਈ ਮੈਂ ਬਾਜਪਾਈ ਸਾਹਿਬ ਦੇ ਸਮੇਂ ਇੱਕ ਪ੍ਰੋਜੈਕਟ ਪਾਸ ਕਰਾਇਆ ਸੀ ਡਾਕਟਰ ਮਨਮੋਹਨ ਸਿੰਧੀ ਸਰਕਾਰ ਆ ਗਈ ਉਹਨਾਂ ਨੇ ਪੈਸਾ ਚਾਰੀ ਕੀਤਾ ਸੀ 136 ਕਰੋੜ ਰੁਪਏ ਫਾਸਟ ਫੇਜ਼ ਦੇ ਵਿੱਚ ਅਸੀਂ ਉਹ ਲਾਇਆ ਖਨੋਰੀ ਤੋਂ ਲੈ ਕੇ ਮਕੋਟਸਰ ਤੱਕ ਤੇ ਉਹ ਮਤਲਬ ਜਿਹੜੇ ਉਹਦੇ ਦੋ ਫੇਜ਼ ਰਹਿੰਦੇ ਨੇ ਦੂਜਾ ਫੇਜ਼ ਤੇ ਤੀਜਾ ਫੇਜ਼ ਉਹ ਤਾਂ ਹੋਣਗੇ ਜੇ ਹਰਿਆਣੇ ਨੇ ਅਰਜੀ ਦਿੱਤੀ ਸੀ ਡਬਲਯੂਸੀ ਦੇ ਵਿੱਚ ਸੈਂਟਰਲ ਵਾਟਰ ਕਮਿਸ਼ਨ ਦੇ ਵਿੱਚ ਉਹ ਅਰਜੀ ਜੇ ਵਾਪਸ ਲਈ ਜਾਏਗੀ ਤੇ ਜਾਂ ਪੰਜਾਬ ਸਰਕਾਰ ਸੀਡਬਲਯੂਸੀ ਦੇ ਵਿੱਚ ਸੀਰੀਅਸਲੀ ਕੇਸ ਲੜੇ ਪੰਜਾਬ ਐਸੈਂਬਲੀ ਦੇ ਵਿੱਚ ਵਿਸ਼ੇਸ਼ ਸੈਸ਼ਨ ਚ ਵਿਸ਼ੇਸ਼ ਅਜੰਡਾ ਹੋਣਾ ਚਾਹੀਦਾ ਸੀਡਬਲਯੂਸੀ ਵਿੱਚ ਜਿਹੜੀ ਅਰਜੀ ਪਈ ਆ ਜਿਹਦੇ ਕਰਕੇ ਘੱਗਰ ਨੂੰ ਚੈਨਲਾਈਜ਼ ਕਰਨ ਦਾ ਕੰਮ ਰੁਕਿਆ ਖੜਾ ਦੂਜਾ ਫੇਜ਼ ਉਹ ਚਲਾ ਚਲਾਇਆ ਜਾ ਸਕਦੇ ਤੇ ਮੈਂ ਸਮਝਦਾ ਕਿ ਬਾਕੀ ਵੀ ਜਿਹੜੀ ਰਾਹਤ ਦੇਣ ਵਾਲੀ ਗੱਲ ਆ ਜਿਵੇਂ 6 ਮਹੀਨੇ ਮਤਲਬ ਸਤੰਬਰ ਤੱਕ ਦੇ ਡੀਸੀਲਟ ਕਰਨ ਲਈ ਖੇਤਾਂ ਨੂੰ ਜਿਸका खेत ਤੁਸੀਂ ਕੀ ਰੇਤ ਸਤੰਬਰ ਦਾ ਮਹੀਨਾ ਦਿੱਤਾ ਉਦੋਂ ਤੱਕ ਤਾਂ ਖੇਤ ਚ ਟਰੈਕਟਰ ਨਹੀਂ ਵੜ ਸਕਨੇ ਘੱਟੋ ਘੱਟ 1 ਸਾਲ ਜਾਂ ਘੱਟੋ ਘੱਟ 6 ਮਹੀਨੇ ਤਾਂ ਹੁਣ ਰੇਤ ਕੱਢਣ ਲਈ ਇੱਕ ਮੈਨੇਜਰ ਇਹ ਕਿੱਥੇ ਨਿਕਲ ਜਾਏਗੀ ਮਜ਼ਾਕ ਕੀਤਾ ਇਹ ਸਮਾਂ ਵੀ ਬਤਾਉਣ ਦੀ ਲੋੜ ਇੱਕ ਜਿਹੜਾ ਸਭ ਤੋਂ ਵੱਡਾ ਹੜਾ ਦੇ ਨਾਲ ਨਾਲ ਪੰਜਾਬ ਨੂੰ ਮਾਰ ਚਲਣੀ ਪੈ ਰਹੀ ਆ ਹੁਣ ਨਵੀਂ ਗੱਲ ਉਹ ਹੈ ਪਹਿਲਾਂ ਉਹਨੂੰ ਚਾਈਨਾ ਵਾਇਰਸ ਕਹਿੰਦੇ ਸੀ ਹੁਣ ਉਹਨੂੰ ਬੋਨਾ ਵਾਇਰਸ ਕਹਿਣ ਲੱਗੇ ਪੌਦਾ ਛੋਟਾ ਰਹਿ ਗਿਆ ਛਿੱਟਾ ਨਿਕਲ ਨਹੀਂ ਰਿਹਾ ਝੋਨੇ ਤੇ ਕਈ ਹਜ਼ਾਰ ਮਤਲਬ ਕਈ ਹਜ਼ਾਰ ਏਕੜ ਜਿਹੜੀ ਜ਼ਮੀਨ ਆ ਬਾਸਲਾ ਝੋਨੇ ਦੀ ਉਹਦੀ ਮਾਰਚ ਆ ਗਈ ਖਾਸ ਤੌਰ ਤੇ ਮਾਲਵੇ ਖੇਤਰ ਦੇ ਵਿੱਚ ਔਰ ਉੱਤੋਂ ਦੀ țeਲਾ ਪੈ ਗਿਆ ਪਰ ਬਹੁਤ ਵੱਡੀ ਮਤਲਬ ਮਾਰਚ ਹੜਾਂ ਤੋਂ ਬਾਅਦ ਇਹ ਬਿਮਾਰੀਆਂ ਨਾ ਪੈ ਰਹੀ ਆ ਇਹਦਾ ਕੰਪਨਸੇਸ਼ਨ ਵੀ ਦੇਣਾ ਚਾਹੀਦਾ ਵਿਸ਼ੇਸ਼ ਸੈਸਨ ਦੇ ਦੌਰਾਨ ਵਿਸ਼ੇਸ਼ ਤੌਰ ਤੇ ਬੋਨਾ ਵਾਇਰਸ ਜਿਹੜੀ ਹੈ ਉਹਦਾ ਜ਼ਿਕਰ ਹੋ ਕੇ ਸਪੈਸ਼ਲ ਗਰਦੌਰੀ ਕਰਾ ਕੇ ਉਹਦੇ ਜਿਹੜਾ ਘਾਟਾ ਪੈ ਰਿਹਾ ਕਿਸਾਨ ਨੂੰ ਉਹਦੀ ਪਰਪਾਈ ਲਈ ਵੀ ਬਦਵਸਤ ਕਰਨ ਦੀ ਵਿਵਸਥਾ ਨੰ ਵਿਸ਼ੇਸ਼ ਐਸ਼ੈਂਸ ਚ ਕਰਨੀ ਚਾਹੀਦੀ ਆ ਔਰ ਮੈਂ ਸਮਝਦਾ ਕਿ ਜੋ ਵੀ ਹੜ੍ਹਾਂ ਦੀ ਸਥਿਤੀ ਨਾਲ ਨਜਿੱਠਣ ਲਈ ਪੱਕੇ ਬੰਦੋਬਸਤ ਕਰਨੇ ਨੇ ਖਾਸ ਤੌਰ ਤੇ ਪਹਾੜੀ ਖੇਤਰ ਦੇ ਵਿੱਚ ਜੰਮੂ ਤੋਂ ਹਰਿਆਣੇ ਤੋਂ ਹਿਮਾਚਲ ਤੋਂ ਉਤਰਾਖੰਡ ਤੋਂ ਪਹਾੜੀਆਂ ਤੋਂ ਪਾਣੀ ਆਉਂਦਾ ਤੇ ਉੱਥੇ ਵਿਸ਼ੇਸ਼ ਸੁਰਤਾ ਦੇਣ ਕਰਕੇ ਡਰਸੀ ਬਹੁਤ ਲੱਗੀ ਤੇ ਇੰਡਸਟਰੀ ਦੇ ਵਿੱਚ ਜਿਹੜੇ ਕੈਮੀਕਲ ਘੋਲਦੇ ਨੇ ਉਹ ਘੁਲੇ ਹੋਏ ਕੈਮੀਕਲ ਜਦੋਂ ਪਾਣੀ ਚ ਪੰਜਾਬ ਦੇ ਖੇਤਾਂ ਚ ਆਉਂਦੇ ਨੇ ਉਹ ਕੱਲਾ ਮਿੱਟੀ ਨਹੀਂ ਪਾਉਂਦੇ ਉਹ ਕੈਮੀਕਲ ਵਾਲਾ ਪਾਣੀ ਵੀ ਬਾਣ ਫਸਲਾਂ ਨੂੰ ਤਬਾਹ ਕਰਦਾ ਉਹਦੇ ਲਈ ਵੀ ਵਿਸ਼ੇਸ਼ ਕੰਪਨਸੇਸ਼ਨ ਦੀ ਲੋੜ ਹੈ। ਮਾਂ ਜੋ ਸੁਪਰੀਮ ਕੋਰਟ ਨੇ ਜਿਹੜਾ ਆਨੰਦ ਮੈਰਜ ਐਕਟ ਨੂੰ ਰਜਿਸਟਰ ਕਰਨ ਲਈ ਉਹ ਉਹਦੀ ਪਾਲਣਾ ਕਰਨ ਲਈ ਸਟੇਟਸ ਨੂੰ ਡਾਇਰੈਕਸ਼ਨ ਦਿੱਤੀਆਂ ਨੇ ਉਹ ਮੈਂ ਸਮਝਦਾ ਬਹੁਤ ਹੀ ਸਵਾਗਤਯੋਗ ਗੱਲ ਆ, ਦੇਰ ਆਏ ਦਰੁਸਤਾਈ ਵਾਲੀ ਗੱਲ ਆ ਕਿਉਂਕਿ ਸਿੱਖਾਂ ਦੀ ਆਈਡੈਂਟੀਟੀ ਜਿਹੜੀ ਆ ਸਿੱਖਾਂ ਦੇ ਜਿਹੜੇ ਮੈਰਜ ਇਹ ਐਕਟ ਜਿਹੜਾ ਪੜਨਾ ਹੀ ਚਾਹੀਦਾ ਸੀ ਆਨੰਦ ਮੈਰਜੈਕਟ ਕਿਉਂਕਿ ਆਨੰਦ ਮੈਰਜੈਕਟ ਜਿਹੜਾ ਹੈ ਇੱਕ ਵੱਖਰੀ ਪਹਿਚਾਨ ਰੱਖਣ ਵਾਲੀ ਗੱਲ ਆ ਔਰ ਵੱਡੀ ਗੱਲ ਇਹ ਆ ਵੀ ਆਨੰਦ ਮੈਰਜੈਕਟ ਐਕਟ ਦੇ ਵਿੱਚ ਡਾਈਵੋਰਸ ਲਈ ਕੋਈ ਜਗ੍ਹਾ ਹੀ ਹੈ ਨਹੀਂ ਮਤਲਬ ਇੱਕ ਇੱਕ ਵੱਖਰੀ ਬਲੱਖਣ ਪ੍ਰਥਾ ਹੈ ਸਿੱਖ ਧਰਮ ਦੇ ਵਿੱਚ ਔਰ ਇਸ ਆਨੰਦ ਮੈਰਜੈਕਟ ਨੂੰ ਜਿਹੜਾ ਹੈ ਸਾਰੀਆਂ ਸਟੇਟਸ ਲਾਗੂ ਕਰਨ ਇਹ ਸਵਾਗਤਯੋਗ ਗੱਲ ਆ ਜੋ ਸੁਪਰੀਮ ਕੋਰਟ ਨੇ ਅਦਾਇਤਾ ਕੀਤੀਆਂ